ਲੋਕ ਸਭਾ ਹਲਕਾ Faridkot ਪੰਜਾਬ ਦਾ ਇਤਿਹਾਸਕ ਤੇ ਰਿਆਸਤੀ ਸ਼ਹਿਰ, ਜਿਸ ਨੂੰ 12ਵੀਂ ਸਦੀ ਦੇ ਮਹਾਨ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਦੀ ਚਰਨ ਛੋਹ ਹਾਸਲ ਹੋਣ ਦੇ ਨਾਲ-ਨਾਲ ਉਹਨਾਂ ਵੱਲੋਂ ਹੀ ਵਸਾਏ ਜਾਣ ਦਾ ਮਾਣ ਹਾਸਲ ਹੈ। ਇਸ ਦੇ ਨਾਲ ਹੀ ਰਿਆਸਤ Faridkot ਵੇਲੇ ਤੋਂ ਹੀ ਹੋਂਦ ਵਿੱਚ ਆਏ ਇੱਥੋਂ ਦੇ ਘੰਟਾ ਘਰ ਨੂੰ ਅੱਜ ਵੀ ਤਾਜ਼ਾ ਇਮਾਰਤ ਵਜੋਂ ਵੇਖਿਆ ਜਾ ਸਕਦਾ ਹੈ, ਜੋ 100 ਸਾਲ ਤੋਂ ਵਧੇਰੇ ਉਮਰ ਹੰਢਾਉਣ ਤੋਂ ਬਾਅਦ ਵੀ ਸ਼ਹਿਰ ਦੇ ਬੇਹੱਦ ਖਾਸ ਖੇਤਰ ਵਿੱਚ ਅੱਜ ਵੀ ਅਡੋਲ ਖੜੀ ਹੈ। Faridkot ਸ਼ਹਿਰ ਦੇ ਸਿਆਸੀ ਇਤਿਹਾਸ ਦੀ ਗੱਲ ਕਰੀਏ ਤਾਂ ਪੰਜਾਬ ਦੇ 13 ਹਲਕਿਆਂ ਵਿੱਚੋਂ ਇੱਕ ਮੰਨੇ ਜਾਣ ਵਾਲੇ ਇਸ ਲੋਕ ਸਭਾ ਹਲਕੇ ਤਹਿਤ 9 ਵਿਧਾਨ ਸਭਾ ਹਲਕੇ ਆਉਂਦੇ ਨੇ, ਜਿਨ੍ਹਾਂ ਵਿੱਚੋਂ ਨਿਹਾਲ ਸਿੰਘ ਵਾਲਾ, ਬਾਘਾ ਪੁਰਾਣਾ, ਮੋਗਾ, ਧਰਮਕੋਟ, ਗਿੱਦੜਬਾਹਾ, Faridkot, ਕੋਟਕਪੂਰਾ, ਜੈਤੋ ਅਤੇ ਰਾਮਪੁਰਾ ਫੂਲ ਆਉਂਦੇ ਨੇ। ਇੱਥੇ ਵੋਟਰਾਂ ਦੀ ਗਿਣਤੀ 12 ਲੱਖ ਦੇ ਕਰੀਬ ਹੈ। ਮੁੱਖ ਤੌਰ ਤੇ ਜੇਕਰ ਸਮੱਸਿਆਵਾਂ ਗਿਣੀਏ ਤਾਂ ਸਭ ਤੋਂ ਵੱਡੀ ਸਮੱਸਿਆ ਬਾਰਿਸ਼ ਤੇ ਪਾਣੀ ਦੀ ਨਿਕਾਸੀ ਦਾ ਨਾ ਹੋਣਾ ਮੰਨੀ ਜਾ ਰਹੀ ਹੈ। ਦੂਜੀ ਸਮੱਸਿਆ ਜੋ ਪੂਰੇ ਮਾਲਵੇ ਦੇ ਨਾਲ ਹੀ ਸੰਬੰਧਿਤ ਹੈ, ਕੈਂਸਰ ਦੀ ਭਿਆਨਕ ਬਿਮਾਰੀ, ਉਸ ਦਾ ਜ਼ਿਆਦਾ ਅਸਰ ਵੀ Faridkot ਹਲਕੇ 'ਚ ਦੇਖਣ ਨੂੰ ਮਿਲ ਰਿਹਾ। ਇਸ ਵਾਰ ਦੀਆਂ ਲੋਕ ਸਭਾ ਚੋਣਾਂ 'ਚ Faridkot ਤੋਂ ਕੁੱਲ 5 ਉਮੀਦਵਾਰ ਚੋਣ ਮੈਦਾਨ 'ਚ ਉਤਰੇ ਨੇ, ਜਿਨ੍ਹਾਂ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੀ ਬੀਬੀ ਪਰਮਜੀਤ ਕੌਰ ਗੁਲਸ਼ਨ, ਕਾਂਗਰਸ ਪਾਰਟੀ ਦੇ ਜੋਗਿੰਦਰ ਸਿੰਘ ਪੰਜਗਰਾਈ, ਆਮ ਆਦਮੀ ਪਾਰਟੀ ਦੇ ਪ੍ਰੋਫੈਸਰ ਸਾਧੂ ਸਿੰਘ, ਅਕਾਲੀ ਦਲ ਮਾਨ ਦੀ ਤਰਫੋਂ ਦਰਸ਼ਨ ਸਿੰਘ ਤੇ ਜਦਕਿ ਆਜ਼ਾਦ ਤੌਰ ਤੇ ਵਿਧਾਨ ਸਭਾ ਹਲਕਾ ਧਰਮਕੋਟ ਤੋਂ 3 ਵਾਰ ਵਿਧਾਇਕ ਰਹੇ ਸਾਬਕਾ ਸੰਸਦੀ ਸਕੱਤਰ ਸੀਤਲ ਸਿੰਘ ਸਮੇਤ ਰੀਨਾ ਕੁਮਾਰੀ ਨੇ ਵੀ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਨੇ। Faridkot ਤੋਂ ਜੇਕਰ ਇਸ ਵਾਰ ਟੱਕਰ ਦੀ ਗੱਲ ਕਰੀਏ ਤਾਂ ਮੁਕਾਬਲਾ ਮੁੱਖ ਤੌਰ ਤੇ ਤਿਕੋਣਾ ਮੰਨਿਆ ਜਾ ਰਿਹਾ ਹੈ, ਯਾਨੀ ਕਿ ਇਸ ਵਾਰ ਚੋਣ ਜੰਗ ਹੈ ਅਕਾਲੀ ਦਲ, ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿਚਕਾਰ। 2009 ਦੀਆਂ ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਪਿਛਲੀ ਵਾਰ ਵੀ ਅਕਾਲੀ ਦਲ ਦੇ ਵੱਲੋਂ ਪਰਮਜੀਤ ਕੌਰ ਗੁਲਸ਼ਨ ਦਾ ਹੀ ਮੁਕਾਬਲਾ ਸੀ। ਅਕਾਲੀ ਦਲ ਦੇ ਵੱਲੋਂ ਹੀ ਪਰਮਜੀਤ ਕੌਰ ਗੁਲਸ਼ਨ ਦਾ ਮੁਕਾਬਲਾ ਸੀ ਕਾਂਗਰਸ ਦੇ ਉਮੀਦਵਾਰ ਸੁਖਵਿੰਦਰ ਸਿੰਘ ਡੈਣੀ ਦੇ ਨਾਲ, ਜਿਸ ਵਿੱਚ ਫਤਵਾ ਮਿਲਿਆ ਸੀ ਅਕਾਲੀ ਦਲ ਦੀ ਉਮੀਦਵਾਰ ਪਰਮਜੀਤ ਕੌਰ ਗੁਲਸ਼ਨ ਨੂੰ। ਲੋਕ ਸਭਾ ਹਲਕਾ Faridkot ਸ਼ੁਰੂ ਤੋਂ ਹੀ ਚੋਣ ਅਖਾੜੇ ਵਜੋਂ ਵਧੇਰੇ ਦਿਲਚਸਪੀ ਦਾ ਕੇਂਦਰ ਰਿਹਾ, ਕਿਉਂਕਿ ਇਸ ਸੀਟ ਤੋਂ ਪੰਜਾਬ ਦੇ ਦੋ ਵੱਡੇ ਘਰਾਣੇ ਪ੍ਰਕਾਸ਼ ਸਿੰਘ ਬਾਦਲ ਅਤੇ ਹਰਚਰਨ ਸਿੰਘ ਬਰਾੜ ਪਰਿਵਾਰ ਅਤੇ ਆਮ ਕਿਸਾਨ ਦੇ ਬੇਟੇ ਜਗਮੀਤ ਸਿੰਘ ਬਰਾੜ ਵੱਲੋਂ ਵੀ ਕਈ ਵਾਰ ਚੋਣ ਲੜੀ ਗਈ ਹੈ। Faridkot ਤੋਂ ਕਈ ਵਾਰ ਬਾਦਲ ਅਤੇ ਬਰਾੜ ਪਰਿਵਾਰ ਵਿੱਚ ਵੀ ਸਿੱਧੀ ਟੱਕਰ ਹੋਈ, ਜਿਸ ਵਿੱਚ ਬਾਦਲ ਪਰਿਵਾਰ ਦਾ ਹੱਥ ਉੱਪਰ ਰਿਹਾ। ਗੱਲ ਕਰੀਏ ਜੇਕਰ Faridkot ਦੇ 1977 ਤੋਂ ਲੈ ਕੇ 2009 ਤੱਕ ਦੇ ਸਿਆਸੀ ਇਤਿਹਾਸ ਦੀ, ਤਾਂ ਇਸ ਲੋਕ ਸਭਾ ਹਲਕੇ ਤੋਂ 6 ਵਾਰ ਅਕਾਲੀ ਦਲ, 3 ਵਾਰ ਕਾਂਗਰਸ ਅਤੇ 1 ਵਾਰ ਅਕਾਲੀ ਦਲ ਮਾਨ ਜੇਤੂ ਰਹੇ ਨੇ। ਹੁਣ ਗੱਲ ਕਰਦੇ ਹਾਂ Faridkot ਦੇ ਸਿਆਸੀ ਪਿਛੋਕੜ ਦੀ। 1977 ਵਿੱਚ ਇਹ ਚੋਣ ਖੁਦ ਮੌਜੂਦਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਅਕਾਲੀ ਦਲ ਵੱਲੋਂ ਲੜੀ ਅਤੇ ਅਵਤਾਰ ਸਿੰਘ ਬਰਾੜ ਤੋਂ ਵੱਡੀ ਜਿੱਤ ਪ੍ਰਾਪਤ ਕੀਤੀ। 1980 ਵਿੱਚ ਇਹ ਸੀਟ ਕਾਂਗਰਸ ਦੇ ਹੱਥ ਵਿੱਚ ਗਈ। ਮਰਹੂਮ ਮੁੱਖ ਮੰਤਰੀ ਪੰਜਾਬ ਹਰਚਰਨ ਸਿੰਘ ਬਰਾੜ ਦੀ ਪਤਨੀ ਗੁਰਵਿੰਦਰ ਕੌਰ ਬਰਾੜ ਨੇ ਬੁਲੰਦ ਸਿੰਘ ਰਾਮੂਵਾਲੀਆ ਨੂੰ ਹਰਾਇਆ।
1985 ਵਿੱਚ ਇਸ ਹਲਕੇ ਤੋਂ ਭਾਈ ਸ਼ਮਿੰਦਰ ਸਿੰਘ ਨੇ ਅਕਾਲੀ ਦਲ ਵੱਲੋਂ ਚੋਣ ਜਿੱਤੀ ਅਤੇ ਉਹਨਾਂ ਨੇ ਆਪਣੇ ਵਿਰੋਧੀ ਪਾਰਟੀ ਦੇ ਹਰਚਰਨ ਸਿੰਘ ਬਰਾੜ ਦੀ ਬੇਟੀ ਕੰਵਰਜੀਤ ਕੌਰ ਬਰਾੜ ਨੂੰ ਹਰਾਇਆ। 1999 ਵਿੱਚ ਇੱਥੋਂ ਮੁਕਾਬਲਾ ਹੋਇਆ ਅਕਾਲੀ ਦਲ ਮਾਨ ਦੇ ਜਗਦੇਵ ਸਿੰਘ ਤੇ ਮਰਹੂਮ ਮੁੱਖ ਮੰਤਰੀ ਹਰਚਰਨ ਸਿੰਘ ਬਰਾੜ ਦੇ ਵਿਚਕਾਰ, ਜਿਸ ਵਿੱਚ ਜਗਦੇਵ ਸਿੰਘ ਮਾਨ ਜੇਤੂ ਰਹੇ। 1992 ਵਿੱਚ ਜਗਮੀਤ ਸਿੰਘ ਬਰਾੜ ਨੇ ਬਸਪਾ ਵੱਲੋਂ ਖੜੇ ਉਮੀਦਵਾਰ ਬਲਜੀਤ ਸਿੰਘ ਨੂੰ ਹਰਾਇਆ ਅਤੇ ਜਿੱਤ ਹਾਸਲ ਕੀਤੀ। 1996 ਵਿੱਚ ਇਹ ਟੱਕਰ ਸੁਖਬੀਰ ਸਿੰਘ ਬਾਦਲ ਅਤੇ ਕੰਵਰਜੀਤ ਕੌਰ ਬਰਾੜ ਦੇ ਵਿੱਚ ਹੋਈ, ਜਿਸ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਫਤਵਾ ਹਾਸਲ ਹੋਇਆ। 1998 ਵਿੱਚ ਫਿਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਵੱਲੋਂ ਅਤੇ ਜਗਮੀਤ ਸਿੰਘ ਬਰਾੜ ਕਾਂਗਰਸ ਦੀ ਤਰਫੋਂ ਆਮੋ ਸਾਹਮਣੇ ਆਏ। ਮੁੱਖ ਮੁਕਾਬਲੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਜਿੱਤ ਹਾਸਲ ਕੀਤੀ। 1999 ਵਿੱਚ ਇਹ ਟੱਕਰ ਫਿਰ ਤੋਂ ਜਗਮੀਤ ਸਿੰਘ ਬਰਾੜ ਤੇ ਸੁਖਬੀਰ ਸਿੰਘ ਬਾਦਲ ਵਿਚਕਾਰ ਹੋਈ, ਜਿਸ ਵਿੱਚ ਜਗਮੀਤ ਸਿੰਘ ਬਰਾੜ ਨੇ ਇਤਿਹਾਸਿਕ ਜਿੱਤ ਦਰਜ ਕੀਤੀ ਤੇ ਸੁਖਬੀਰ ਸਿੰਘ ਬਾਦਲ ਨੂੰ 5148 ਵੋਟਾਂ ਦੇ ਨਾਲ ਹਰਾਇਆ। 2004 ਵਿੱਚ ਫਿਰ ਸੁਖਬੀਰ ਸਿੰਘ ਬਾਦਲ ਅਤੇ ਹਰਚਰਨ ਸਿੰਘ ਬਰਾੜ ਦੀ ਨੂੰਹ ਕਰਨ ਕੌਰ ਬਰਾੜ ਦੇ ਦਰਮਿਆਨ ਇਹ ਮੁਕਾਬਲਾ ਹੋਇਆ ਤੇ ਇਸ ਵਾਰ ਬਾਜ਼ੀ ਫਿਰ ਅਕਾਲੀ ਦਲ ਦੇ ਹੱਥਾਂ ਵਿੱਚ ਹੀ ਆਈ ਤੇ ਸੁਖਬੀਰ ਬਾਦਲ ਦੀ ਜਿੱਤ ਹੋਈ। 2009 ਦੀ ਗੱਲ ਕਰੀਏ ਤਾਂ ਇਹ ਸੀਟ ਰਿਜ਼ਰਵ ਐਸਸੀ ਕੋਟੇ ਵਿੱਚ ਪੈ ਗਈ ਤੇ ਵੱਡੇ ਘਰਾਣੇ ਇੱਥੋਂ ਕੂਚ ਕਰ ਗਏ। ਮੁਕਾਬਲਾ ਹੋਇਆ ਬੀਬੀ ਪਰਮਜੀਤ ਕੌਰ ਗੁਲਸ਼ਨ ਤੇ ਕਾਂਗਰਸ ਦੇ ਸੁਖਵਿੰਦਰ ਸਿੰਘ ਡੈਣੀ ਦੇ ਵਿਚਕਾਰ, ਜਿਸ ਵਿੱਚ ਪਰਮਜੀਤ ਕੌਰ ਗੁਲਸ਼ਨ ਨੇ ਕਾਫੀ ਵੱਧ ਵੋਟਾਂ ਨਾਲ ਜਿੱਤ ਹਾਸਲ ਕੀਤੀ। ਇਸ ਵਾਰ ਵੀ ਅਕਾਲੀ ਦਲ ਵੱਲੋਂ ਬੀਬੀ ਪਰਮਜੀਤ ਕੌਰ ਗੁਲਸ਼ਨ ਤੇ ਕਾਂਗਰਸ ਦੀ ਤਰਫੋਂ ਜੋਗਿੰਦਰ ਸਿੰਘ ਪੰਜਗਰਾਈ ਤੇ ਆਮ ਆਦਮੀ ਪਾਰਟੀ ਵੱਲੋਂ ਪ੍ਰੋਫੈਸਰ ਸਾਧੂ ਸਿੰਘ ਵਿਚਕਾਰ ਤਿਕੋਣੀ ਟੱਕਰ ਬਣੀ ਹੋਈ ਹੈ। ਬੇਸ਼ੱਕ ਪ੍ਰੋਫੈਸਰ ਸਾਧੂ ਸਿੰਘ ਨੇ ਸਿਆਸਤ ਦੀ ਫਿਜ਼ਾ ਪਹਿਲੀ ਵਾਰ ਦੇਖੀ ਹੈ, ਪਰ ਅਕਾਲੀ ਦਲ ਦੀ ਉਮੀਦਵਾਰ ਪਰਮਜੀਤ ਕੌਰ ਗੁਲਸ਼ਨ ਦੀ ਗੱਲ ਕਰੀਏ ਤਾਂ ਪ੍ਰਚਾਰ ਦੌਰਾਨ ਆਪਣੇ ਹਲਕੇ ਦੇ ਲੋਕਾਂ ਦੇ ਪਾਸੋਂ ਪਿਛਲੀ ਵਾਰ ਦੀ ਕਾਰਗੁਜ਼ਾਰੀ ਬਦਲੇ ਆਪਣੇ ਖਿਲਾਫ ਉਹਨਾਂ ਨੂੰ ਵੀ ਕਾਲੀਆਂ ਝੰਡੀਆਂ ਤੇ ਪ੍ਰਦਰਸ਼ਨਾਂ ਦਾ ਸਾਹਮਣਾ ਕਰਨਾ ਪਿਆ, ਪਰ ਇਸ ਦੇ ਬਾਵਜੂਦ ਉਹ ਕਿਸੇ ਵੀ ਪਾਰਟੀ ਨੂੰ ਆਪਣੀ ਟੱਕਰ ਨਹੀਂ ਮੰਨ ਰਹੇ।
मैं समझती हूँ कि उनसे मेरा कोई मुकाबला नहीं है। अगर तो मैं अपनी बात करूं, क्योंकि जब लोग वोट देते हैं तो वो कैंडिडेट का कंपेयर करते हैं, तो अगर मेरी क्वालिफिकेशन तो उनकी उसकी क्वालिफिकेशन देखी जाए वो तो 5 फेल है। एक बार वो 10वीं के पेपर देने लगा था, वो नकल मारता पकड़ा गया। फीम का केस उस पर है, फ्रॉड केस उस पर है। एक बार वो किसी डीएसपी, मैंने ये मैं खुद नहीं कह रही, ये उसने अपनी नॉमिनेशन जो दी है उसमें पूरा फार्म ये फिल किया है। और <clears throat> ये 4 केस, 6 उसके पास असले लाइसेंस है, रिवॉल्वर है, बंदूक है। और अगर उसको कोई किसी का डर ही नहीं या वो इतना असला एक नुमाइंदा रखता है तो इस लोग समझ सकते हैं कि वो किस किस्म का वो कैंडिडेट हो सकता है।
ਉਧਰ ਕਾਂਗਰਸ ਦੇ ਜੋਗਿੰਦਰ ਸਿੰਘ ਪੰਜਗਰਾਈ ਵੀ ਆਪਣੇ ਤੇ ਦਰਜ ਕਈ ਮਾਮਲਿਆਂ ਕਾਰਨ ਵਿਵਾਦਾਂ 'ਚ ਰਹੇ ਨੇ, ਪਰ ਇਹਨਾਂ ਚੋਣਾਂ ਦੌਰਾਨ ਉਹ ਵੀ ਕਾਂਗਰਸ ਨੂੰ ਕਈ ਮੁੱਦਿਆਂ ਤੇ ਘੇਰਦੇ ਹੋਏ ਨਜ਼ਰ ਆਉਂਦੇ ਨੇ।
ऐसे है जो प्रकाश सिंह बादल हैं, सुखबीर बादल हैं, वो सभी से झूठ बोलते हैं। पहले जितनी राजनीति किया प्रकाश सिंह बादल ने और सुखबीर सिंह ने, दोनों ने झूठ बोल कर राजनीति की है। लेकिन आज लोग सभी सियाने हो गए हैं, इसलिए सभी पंजाब को लूट के खा गए हैं। आज सुखबीर सिंह का जो साला है वो नशा का एक बड़ा स्मगलर बन चुका है। सभी हलकों में मैं गया हूँ और सभी लोग ये रो रहे हैं कि कब मौका मिलेगा कि ये पंजाब को छोड़ के जाएंगे अकाली दल वाले। तो सभी इसके खिलाफ हैं, नशा के खिलाफ हैं। 12 की 12 सीट कांग्रेस जीतेगी, 13वीं सीट जो मनप्रीत बादल है वो भी जीत रहा है।
ਗੱਲ ਕਰੀਏ ਜੇਕਰ ਆਮ ਆਦਮੀ ਪਾਰਟੀ ਦੇ ਸੈਨਾਪਤੀ ਪ੍ਰੋਫੈਸਰ ਸਾਧੂ ਸਿੰਘ ਦੀ, ਤਾਂ ਉਹ ਦੋਵੇਂ ਹੀ ਵਿਰੋਧੀ ਪਾਰਟੀਆਂ ਨੂੰ ਨਿਕੰਮੀਆਂ ਕਰਾਰ ਦਿੰਦਿਆਂ ਇਸ ਵਾਰ ਝਾੜੂ ਦਾ ਜਾਦੂ ਚਲਾਉਣ ਦੀ ਗੱਲ ਕਰ ਰਹੇ ਨੇ। ਬਹਰਹਾਲ ਇਹ ਕਹਿਣਾ ਕਾਫੀ ਮੁਸ਼ਕਲ ਬਣਿਆ ਹੋਇਆ ਹੈ ਕਿ ਸ਼ੇਖ ਬਾਬਾ ਫਰੀਦ ਜੀ ਦੇ ਵਸਾਏ ਸ਼ਹਿਰ ਚੋਂ ਕਿਸ ਉਮੀਦਵਾਰ ਨੂੰ ਅਸ਼ੀਰਵਾਦ ਮਿਲਦਾ ਜਾਂ ਕਿਹੜੇ ਉਮੀਦਵਾਰ ਨੂੰ ਦਿੱਲੀ ਦੇਖਣੀ ਨਸੀਬ ਹੁੰਦੀ ਹੈ।